ਨਾਨਕ ਬੋਲੇ: ਸੁਣ ਵੇ ਲਾਲੋ। ਜਗਤ ਗੁਰੂ ਗੁਰੂ ਨਾਨਕ ਦੇਵ ਪੂਰੀ ਹੂਕ ਤੇ ਜਨੂੰਨੀ ਜਜ਼ਬੇ ਨਾਲ ਸਮੂਹ ਲੋਕਾਈ ਨੂੰ ਸਰਲ ਪਰ ਸਵੱਛ ਜੀਵਨ ਜਾਚ ਗ੍ਰਹਿਣ ਕਰਨ ਲਈ ਥਾਂ-ਥਾਂ 'ਤੇ ਜਾ ਕੇ ਪ੍ਰੇਰਦੇ ਰਹੇ, ਉਤਸ਼ਾਹਤ ਕਰਦੇ ਰਹੇ। ਉਹਨਾਂ ਨੇ ਇਹਨਾਂ ਇਲਾਹੀ ਫਰਜ਼ਾਂ ਦੀ ਪੂਰਤੀ ਲਈ ਆਪਣੇ ਜਾਤੀ ਹਿੱਤਾਂ ਨੂੰ ਹਮੇਸ਼ਾ ਦਰਕਿਨਾਰ ਰੱਖਿਆ ਅਤੇ ਸਾਰੀ ਉਮਰ ਮਾਨਵਤਾ ਦੇ ਕਲਿਆਣ ਨੂੰ ਅੱਗੇ ਰੱਖਦਿਆਂ ਹੋਇਆਂ ਸਰਫ ਕਰਨ ਵਿੱਚ ਸੰਤੋਖ ਪ੍ਰਗਟਾਇਆ। ਉਹਨਾਂ ਨੇ ਜੇ ਆਪਣੇ ਪਰਿਵਾਰ ਦੇ ਸੁੱਖਾਂ ਨਾਲੋਂ ਵੱਧ ਮਾਨਵੀ ਹਿੱਤਾਂ ਨੂੰ ਤਰਜੀਹ ਦੇ ਕੇ ਨੇਕ, ਉੱਦਮੀ ਤੇ ਪਰਉਪਕਾਰੀ ਸਮਾਜ ਨੂੰ ਸੰਵਾਰਨ ਤੇ ਸੁਧਾਰਨ ਨੂੰ ਇਨਕਲਾਬੀ ਪਹਿਲ ਬਖਸ਼ੀ ਅਤੇ ਇਸ ਅਨਮੋਲ ਆਸ਼ੇ ਦੀ ਆਭਾ ਨੂੰ ਕਦੇ ਮੱਧਮ ਨਾ ਹੋਣ ਦਿੱਤਾ। ਆਪਣੇ ਉੱਚੇ ਸੁੱਚੇ ਮਕਸਦ ਦੀ ਸਿੱਧੀ ਲਈ ਉਹਨਾਂ ਨੂੰ ਬੜੀਆਂ ਔਖਾਂ ਤਕਲੀਫ਼ਾਂ ਦਾ ਸਾਹਮਣਾ ਕਰਨਾ ਪਿਆ, ਜਿਹੜਾ ਕਿ ਸੁਭਾਵਿਕ ਹੀ ਸੀ, ਪਰ ਸਭ ਨੂੰ ਪਤਾ ਹੈ ਕਿ ਨਵੇਂ ਉਸਾਰੂ ਤੇ ਸੁਚਾਰੂ ਰਾਹ ਬਣਾਉਣ ਲਈ ਪਲ-ਪਲ 'ਤੇ ਨਵੀਆਂ ਘਾਲਨਾਵਾਂ ਘੱਲਣੀਆਂ ਇੱਕ ਗੰਭੀਰ ਚੁਣੌਤੀ ਜ਼ਰੂਰ ਹੀ ਬਣੀ ਰਹਿੰਦੀ ਹੈ। ਗੁਰੂ ਸਾਹਿਬ ਦਾ ਸੱਚ 'ਤੇ ਪਹਿਰਾ ਦੇਣਾ ਇੱਕ ਨਿਧੜਕ ਕਰਮ ਸੀ, ਜਿਸ ਤੋਂ ਉਹ ਕਦੇ ਵੀ ਪਿੱਛੇ ਨਹੀਂ ਹਟੇ। ਅਜਿਹਾ ਤਾਂ ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਹੋਵੇਗਾ। ਸੁੱਚੀ ਨੇਕ ਕਿਰਤ ਕਮਾਈ ਕਰਕੇ ਉਹਨਾਂ ਨੇ ਉਸ ਨਾਲ ਪਰਿਵਾਰ ਦੀ ਪ੍ਰਤਿਪਾਲਣਾ ਕਰਨੀ, ਗਰਜਮੰਦ ਵਿਅਕਤੀ ਨਾਲ ਉਸ ਨੂੰ ਵੰਡ ਕੇ ਛਕਣਾ, ਸੰਸਾਰਿਕ ਕਾਰ ਵਿਹਾਰ ਕਰਦਿਆਂ ਹੋਇਆਂ ਅਕਾਲ ਪੁਰਖ ਦੀ ਅਰਾਧਨਾ ਵਿੱਚ ਜੁੜਨਾ, ਪਾਏਦਾਰ ਗ੍ਰਹਿਸਤੀ ਜੀਵਨ ਦੀਆਂ ਪੈੜਾਂ ਮੋਕਲੀਆਂ ਕਰਨਾ ਅਤੇ ਸ਼ਕਤੀਸ਼ਾਲੀ ਉਸਾਰੂ ਸਮਾਜ ਦਾ ਨਿਰਮਾਣ ਕਰਨਾ, ਉਹਨਾਂ ਦੀਆਂ ਪ੍ਰਮੁੱਖ ਪ੍ਰਾਥਮਿਕਤਾਵਾਂ ਸਨ, ਤਾਂ ਕਿ ਮਾਨਵੀ ਸਮਾਜ ਵਿੱਚ ਨਿਮਰਤਾ, ਹਲੀਮੀ, ਪਰਸਪਰ ਪਿਆਰ, ਬਰਾਬਰੀ ਦੇ ਆਧਾਰ ਨਾਲ ਜੀਵਨ ਜੀਣ ਦੀ ਪਿਰਤ ਵਿਕਸਿਤ ਹੋ ਸਕੇ। ਐਡੇ ਵੱਡੇ ਪ੍ਰੋਗਰਾਮ ਲੈ ਕੇ ਕਿਸੇ ਇੱਕ ਵਿਅਕਤੀ ਵੱਲੋਂ ਵਿਸ਼ਾਲ ਸੰਸਾਰ ਦੇ ਲੋਕਾਂ ਨੂੰ ਸੁਧਾਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ। ਇਸ ਗੱਲ ਤੋਂ ਗੁਰੂ ਨਾਨਕ ਸਾਹਿਬ ਭਲੀ ਭਾਂਤੀ ਪਰਿਚਿਤ ਸਨ, ਪਰ ਫਿਰ ਵੀ ਜੇ ਉਹ ਮੈਦਾਨ ਵਿੱਚ ਨਿੱਤਰੇ ਅਤੇ ਉਸ 'ਤੇ ਪ੍ਰਭਾਵੀ ਅਸਰ ਪਾਇਆ ਤਾਂ ਇਸ ਤੋਂ ਇਹ ਤਾਂ ਸਿੱਧ ਹੋ ਹੀ ਜਾਂਦਾ ਹੈ ਕਿ ਨਿਗਾਹੇ ਮਰਦੇ ਮੋਮਨ ਸੇ ਬਦਲ ਜਾਤੀ ਹੈਂ ਤਕਦੀਰੇਂ। ਜਿਨ੍ਹਾਂ ਨੇ ਗੁਰੂ ਨਾਨਕ ਦੀ ਇਹ ਸੋਚ ਨੂੰ ਅਮਲੀ ਜਾਮਾ ਪਹਿਨਾਉਣ ਖਾਤਰ ਭਰਪੂਰ ਤਰੱਦਦ ਕੀਤੇ, ਉਹਨਾਂ ਦੀ ਹਸਤੀ ਵੀ ਕੌਮੀ ਸੂਰਿਆਂ ਤੋਂ ਘੱਟ ਨਹੀਂ ਕਹੀ ਜਾ ਸਕਦੀ, ਕਿਉਂਕਿ ਦਰਿਆ ਦੇ ਚੱਲਦੇ ਵਹਿਣ ਦੇ ਉਲਟ ਤੁਰਨਾ ਬੜਾ ਔਖਾ ਹੁੰਦਾ ਹੈ। ਕਿਸੇ ਅੰਜਾਮ ਦੀ ਪਰਵਾਹ ਨਾ ਕਰਦੇ ਹੋਏ ਭਾਈ ਲਾਲੋ ਜੀ ਇੱਕ ਐਸੇ ਸਿੱਖ ਸਨ, ਜੋ ਕਿ ਸਾਡੇ ਸਾਹਮਣੇ ਆਉਂਦੇ ਹਨ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੇ ਵਾਰੇ ਸਾਰੇ ਸਿਧਾਂਤਾਂ ਨੂੰ ਇੰਨ ਬਿੰਨ ਅਮਲੀ ਜਾਮਾ ਪਹਿਨਾਇਆ ਅਤੇ ਉਹਨਾਂ ਨੂੰ ਆਧਾਰ ਬਣਾ ਕੇ ਜੀਵਨ ਜੀਵਿਆ। ਕੋਈ ਦੂਜਾ ਕੀ ਕਰਦਾ ਹੈ, ਇਸ ਤੋਂ ਬੇਖ਼ਬਰ ਹੋ ਕੇ ਭਾਈ ਸਾਹਿਬ ਸੱਚ 'ਤੇ ਪਹਿਰਾ ਦਿੰਦੇ ਰਹੇ। ਨੇਕ ਕਿਰਤ ਕਮਾਈ ਨੂੰ ਉਹਨਾਂ ਨੇ ਆਪਣੇ ਜੀਵਨ ਦਾ ਪੱਕਾ ਪੀਂਢਾ ਆਧਾਰ ਬਣਾਇਆ। ਉਹ ਆਪਣੀ ਸੁੱਚੀ ਕਿਰਤ ਕਮਾਈ ਨਾਲ ਆਪਣੇ ਪਰਿਵਾਰ ਦੀ ਪ੍ਰਤਿਪਾਲਣਾ ਕਰਦੇ ਰਹੇ, ਭਾਵੇਂ ਉਹਨਾਂ ਨੂੰ ਗਰੀਬੀ ਦਾਈਏ ਵਿੱਚ ਹੀ ਆਪਣੀ ਗੁਜ਼ਾਰਨੀ ਕਿਉਂ ਨਾ ਕਰਨੀ ਪਈ। ਹੱਥ ਕਾਰ ਕਰਨ ਵਾਲੇ ਤੇ ਚਿੱਤ ਦਾਤਾਰ ਵੱਲ ਕਰਕੇ ਉਹ ਜੋ ਵੀ ਕੁਝ ਕਰਦੇ, ਉਸ ਨੂੰ ਪਰਮਾਤਮਾ ਦੀ ਮਿਹਰ ਵਜੋਂ ਹੀ ਮੰਨਦੇ।
ਤੇਰਾ ਕੀਆ ਮੀਠਾ ਲਾਗੇ ਵਾਲੀ ਸੋਚ ਉਹਨਾਂ ਦੇ ਜੀਵਨ ਦਾ ਆਧਾਰ ਬਣ ਰਹੀ ਸੀ। ਉਹਨਾਂ ਨੂੰ ਆਪਣੀ ਮਿਹਨਤ 'ਤੇ ਸੰਤੋਖ ਸੀ ਕਿ ਉਹ ਕਿਸੇ ਦੂਜੇ ਦੀ ਚਿਕਨੀ ਚੋਪੜੀ ਦੇਖ ਕੇ ਆਪਣਾ ਮਾਨਸਿਕ ਤਵਾਜ਼ਨ ਵਿਗੜਨ ਨਹੀਂ ਦੇ ਸਕਦੇ। ਗੁਰੂ ਨਾਨਕ ਸਾਹਿਬ ਦੇ ਅਕੀਦਿਆਂ 'ਤੇ ਚੱਲਦਿਆਂ ਉਹਨਾਂ ਦਾ ਪੱਕਾ ਨਿਸ਼ਚਾ ਸੀ ਕਿ ਨੇਕ ਕਿਰਤ ਕਰੋ ਤੇ ਪਰਮਾਤਮਾ ਦੀ ਮਿਹਰ 'ਤੇ ਵੀ ਭਰੋਸਾ ਰੱਖੋ, ਇਸ ਵਿੱਚ ਬਰਕਤਾਂ ਹੀ ਬਰਕਤਾਂ ਹਨ। ਭਾਈ ਸਾਹਿਬ ਇਤਨੇ ਦਿਆਲੂ ਸਨ ਕਿ ਉਹ ਆਪਣੀ ਸੀਮਤ ਜਿਹੀ ਕਮਾਈ ਵਿੱਚੋਂ ਵੀ ਗਰੀਬ ਗਰਜਮੰਦਾਂ ਦੀ ਸਹਾਇਤਾ ਕਰਨਾ ਨਹੀਂ ਸਨ ਭੁੱਲਦੇ। ਆਏ ਗਏ ਮਹਿਮਾਨ ਦਾ ਆਦਰ ਮਾਣ ਕਰਨਾ ਅਤੇ ਉਸ ਵਿੱਚ ਵੀ ਕੋਈ ਕਸਰ ਨਹੀਂ ਛੱਡਦੇ ਸਨ। ਦੋਨੋਂ ਮੀਆਂ ਬੀਵੀ ਆਪ ਭੁੱਖੇ ਰਹਿ ਕੇ ਘਰ ਆਏ ਅਤਿਥੀ ਦੇ ਸੁੱਖ ਆਰਾਮ ਲਈ ਜੁਟੇ ਰਹਿੰਦੇ। ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਦਾ ਇਹ ਪਰਉਪਕਾਰੀ ਸੁਭਾਅ ਬਹੁਤ ਚੰਗਾ ਲੱਗਦਾ ਸੀ, ਇਸ ਲਈ ਉਹਨਾਂ ਦੀ ਸੰਗਤ ਵਿੱਚ ਵਿਚਰ ਕੇ ਗੁਰੂ ਸਾਹਿਬ ਨੂੰ ਵਿਸ਼ੇਸ਼ ਖੁਸ਼ੀ ਹੁੰਦੀ। ਕਈ ਵੱਡੇ ਲੋਕੀ ਗੁਰੂ ਸਾਹਿਬ ਦੇ ਅਜਿਹੇ ਸੁਭਾਅ ਨੂੰ ਨਾਪਸੰਦ ਵੀ ਕਰਦੇ। ਮਲਕ ਭਾਗੋ ਵਰਗਾ ਧਨਾਢ ਹੁਕਮਰਾਨ ਕਿਵੇਂ ਬਰਦਾਸ਼ਤ ਕਰ ਸਕਦਾ ਸੀ ਕਿ ਗੁਰੂ ਨਾਨਕ ਸਾਹਿਬ ਵਰਗਾ ਰੱਬ ਰੂਪੀ ਮਹਾਂਪੁਰਸ਼ ਉਸ ਦੇ ਮਹਿਲ ਮਾੜੀਆਂ ਦੇ ਸੁੱਖਾਂ ਨੂੰ ਠੁਕਰਾ ਕੇ ਭਾਈ ਲਾਲੋ ਦੀ ਝੌਂਪੜੀ ਦਾ ਸ਼ਿੰਗਾਰ ਬਣ ਜਾਵੇ। ਪਰ ਗੁਰੂ ਜੀ ਨੇ ਉਸ ਦੇ ਉੱਚੇ ਮੁਰਤਬੇ ਅਤੇ ਹਰਾਮ ਦੀ ਕਮਾਈ ਨਾਲ ਸਿਰਜੀ ਠਾਠ-ਬਾਠ ਤੋਂ ਕੀ ਲੈਣਾ ਸੀ। ਮਲਕ ਭਾਗੋ ਨੇ ਗੁਰੂ ਨਾਨਕ ਸਾਹਿਬ ਨੂੰ ਆਪਣੇ ਪ੍ਰੀਤੀ ਭੋਜ ਵਿੱਚ ਆਉਣ ਦਾ ਸੱਦਾ ਦਿੱਤਾ, ਪਰ ਗੁਰੂ ਨਾਨਕ ਸਾਹਿਬ ਨੇ ਸਪੱਸ਼ਟ ਫਰਮਾਇਆ ਕਿ ਉਹ ਭਾਈ ਲਾਲੋ ਦੀ ਸੰਗਤ ਵਿੱਚ ਵਧੇਰੇ ਖੁਸ਼ ਹਨ। ਮਲਕ ਨੇ ਉਹਨਾਂ ਨੂੰ ਆਪਣੇ ਨਿਵਾਸ ਅਸਥਾਨ 'ਤੇ ਲੈ ਕੇ ਜਾਣ ਦੀ ਜਿੱਦ ਜਿਹੀ ਫੜ ਲਈ। ਗੁਰੂ ਸਾਹਿਬ ਉਸ ਨਾਲ ਚਲੇ ਤਾਂ ਗਏ, ਪਰ ਉਸ ਦੇ ਪ੍ਰੀਤੀ ਭੋਜ ਨੂੰ ਛਕਣਾ ਪ੍ਰਵਾਨ ਨਾ ਕੀਤਾ। ਮਲਕ ਭਾਗੋ ਨੇ ਕਿਹਾ, "ਗੁਰੂ ਸਾਹਿਬ, ਕੋਥੜੇ ਦੀ ਰੋਟੀ ਭਾਈ ਲਾਲੋ ਪਾਸ ਤੁਸੀਂ ਰੋਜ਼ ਖਾਂਦੇ ਹੋ, ਅੱਜ ਜ਼ਰਾ ਸ਼ਾਹੀ ਪਕਵਾਨਾਂ ਦਾ ਵੀ ਅਨੰਦ ਮਾਣ ਕੇ ਦੇਖੋ ਤੇ ਇਹ ਖਾਣਾ ਜ਼ਰੂਰ ਖਾਓ।" ਜਦ ਮਲਕ ਗੁਰੂ ਸਾਹਿਬ ਦੇ ਖਹਿੜੇ ਹੀ ਪੈ ਗਿਆ ਤਾਂ ਗੁਰੂ ਸਾਹਿਬ ਨੇ ਬੜੀ ਦਲੇਰੀ ਨਾਲ ਮਲਕ ਭਾਗੋ ਨੂੰ ਕਿਹਾ ਕਿ ਤੇਰੇ ਇਹਨਾਂ ਪਕਵਾਨਾਂ ਵਿੱਚੋਂ ਮੈਨੂੰ ਗਰੀਬੀ ਨਾਲ ਕੀਤੇ ਅੱਤਿਆਚਾਰਾਂ ਦੀ ਸਰਾਂਦ ਆਉਂਦੀ ਹੈ। ਤੇਰੀ ਹਉਮੈ ਦੀ ਬਦਬੂ ਮਾਰੂ ਮਾਰ ਰਹੇ ਇਹ ਖਾਣੇ। ਤੂੰ ਰਿਸ਼ਵਤਾਂ ਤੇ ਮਾਰਾਂ-ਧਾੜਾਂ ਨਾਲ ਇਕੱਠੇ ਕੀਤੇ ਰੁਪਏ ਨੂੰ ਅਜਿਹੇ ਪ੍ਰੀਤੀ ਭੋਜਾਂ ਦੇ ਆਯੋਜਨਾਂ ਨਾਲ ਆਪਣੀ ਜ਼ਮੀਰ ਨੂੰ ਪਾਕ-ਸਾਫ਼ ਕਰਨਾ ਚਾਹੁੰਦਾ ਹੈਂ, ਅਜਿਹਾ ਨਹੀਂ ਹੋਣਾ। ਜੇ ਅਸਲੀਅਤ ਵਿੱਚ ਤੂੰ ਆਪਣੇ ਮਨ ਤੇ ਬਿਰਤੀ ਨੂੰ ਸ਼ੁੱਧ ਕਰਨਾ ਚਾਹੁੰਦਾ ਹੈਂ ਤਾਂ ਭਾਈ ਲਾਲੋ ਤੋਂ ਸੇਧ ਲੈ। ਗੁਰੂ ਸਾਹਿਬ ਨੇ ਮਲਕ ਭਾਗੋ ਦੀ ਤਸੱਲੀ ਕਰਵਾਉਣ ਅਤੇ ਉਸ ਦਾ ਅਭਿਮਾਨ ਤੋੜਨ ਲਈ ਮਲਕ ਦੇ ਸ਼ਾਹੀ ਖਾਣਿਆਂ ਨੂੰ ਇੱਕ ਮੁੱਠੀ ਵਿੱਚ ਰੱਖਿਆ ਅਤੇ ਦੂਜੇ ਪਾਸੇ ਭਾਈ ਲਾਲੋ ਦੇ ਸਾਦੇ ਖਾਣੇ ਨੂੰ ਦੂਜੀ ਮੁੱਠੀ ਵਿੱਚ ਲੈ ਕੇ ਦੋਹਾਂ ਮੁੱਠੀਆਂ ਨੂੰ ਦਬਾਇਆ ਤਾਂ ਸਾਨੂੰ ਪਤਾ ਹੈ ਕਿ ਮਲਕ ਦੇ ਪਕਵਾਨਾਂ ਵਿੱਚ ਖੂਨ ਦੀਆਂ ਧਾਰੀਆਂ ਚੱਲ ਪਈਆਂ ਅਤੇ ਭਾਈ ਲਾਲੋ ਦੇ ਖਾਣੇ ਵਿੱਚੋਂ ਅੰਮ੍ਰਿਤ ਦੀਆਂ ਬੂੰਦਾਂ ਟਪਕ ਪਈਆਂ।
ਇਹ ਕੌਤਕ ਦੇਖ ਕੇ ਮਲਕ ਭਾਗੋ ਬੜਾ ਸ਼ਰਮਿੰਦਾ ਹੋਇਆ ਅਤੇ ਗੁਰੂ ਸਾਹਿਬ ਦੇ ਚਰਨਾਂ 'ਤੇ ਢਹਿ ਪਿਆ। ਉਹਨਾਂ ਉਸ ਨੂੰ ਸਮਝਾਇਆ ਕਿ ਪੁਰਸ਼ਾ, ਭਾਈ ਲਾਲੋ ਦੀ ਗੁਰਮਤਿ ਆਧਾਰਿਤ ਜੀਵਨ ਜਾਂਚ ਗ੍ਰਹਿਣ ਕਰ, ਤੈਨੂੰ ਹਰ ਗੱਲ ਵਿੱਚ ਸੁੱਖ, ਸੰਤੋਖ ਤੇ ਆਨੰਦ ਪ੍ਰਾਪਤ ਹੋਵੇਗਾ। ਉਹਨਾਂ ਹੋਰ ਫਰਮਾਇਆ ਕਿ ਇਹ ਜੀਵਨ ਆਪਣੇ ਆਪ ਨੂੰ ਰਿਸ਼ਟ-ਪੁਸ਼ਟ ਬਣਾਉਣ ਨਾਲੋਂ ਦੂਜੇ ਦੇ ਹਿੱਤਾਂ ਲਈ ਸਰਫ ਕਰਨਾ ਉੱਤਮਤਰੀਨ ਕਿਰਿਆ ਹੈ, ਜੋ ਭਾਈ ਲਾਲੋ ਨੇ ਪੂਰੀ ਤਰ੍ਹਾਂ ਸਿੱਖੀ ਹੈ। ਤੂੰ ਵੀ ਇਸ ਦਾ ਅਨੁਸਰਣ ਕਰ, ਤਾਂ ਹੀ ਸੁੱਖ ਮਿਲੇਗਾ। ਕਿਆ ਕਮਾਲ ਹੈ! ਭਾਈ ਲਾਲੋ ਦੇ ਸਬਰ, ਸੰਤੋਖ 'ਤੇ ਆਧਾਰਿਤ ਨਿਰਮਲ ਜੀਵਨ ਨੇ ਗੁਰੂ ਨਾਨਕ ਸਾਹਿਬ ਦੇ ਅਨਮੋਲ ਸਿਧਾਂਤਾਂ ਦਾ ਰੋਲ ਮਾਡਲ ਬਣਾ ਕੇ ਅਜਿਹਾ ਭੂਮਿਕਾ ਨਿਭਾਈ, ਜਿਸ ਦਾ ਕੋਈ ਹੋਰ ਸਾਨੀ ਨਹੀਂ। ਸ਼ਾਇਦ ਇਸੇ ਕਾਰਨ ਹੀ ਜਦੋਂ ਗੁਰੂ ਸਾਹਿਬ ਬਾਬਰ ਦੇ ਅਮਾਨਵੀ ਹਮਲਿਆਂ ਤੋਂ ਦੁਖੀ ਹੁੰਦੇ ਹਨ, ਤਾਂ ਉਹ ਆਪਣਾ ਦਰਦ ਭਾਈ ਲਾਲੋ ਸਾਹਿਬ ਨਾਲ ਹੀ ਸਾਂਝਾ ਕਰਦੇ ਹਨ। ਗੁਰੂ ਸਾਹਿਬ ਦੀ ਬਾਣੀ ਦੇ ਇੱਕ ਸ਼ਬਦ ਵਿੱਚ ਉਹ ਵਾਰ-ਵਾਰ ਭਾਈ ਸਾਹਿਬ ਨੂੰ ਸੰਬੋਧਨ ਕਰਕੇ ਬਾਬਰ ਨੂੰ ਫਿਟਕਾਰਾਂ ਪਾਉਂਦੇ ਹਨ ਕਿ ਜਰਵਾਣਾ ਬਾਬਰ ਸਮਰਕੰਦ ਤੋਂ ਤੁਰਿਆ, ਰਸਤੇ ਵਿੱਚ ਜੋ ਕੁਝ ਵੀ ਉਸਨੂੰ ਮਿਲਿਆ, ਉਸ ਨੇ ਲੁੱਟ-ਪੁੱਟ ਲਿਆ ਅਤੇ ਹੁਣ ਪਾਪ ਦੀ ਜੰਝ ਲੈ ਕੇ ਹਿੰਦੁਸਤਾਨ ਦੀ ਬੇਹੁਰਮਤੀ ਕਰਨ ਲਈ ਆ ਧਮਕਿਆ ਹੈ। ਉਸ ਦੇ ਅਬਨਾਮੀ ਸੁਭਾਅ ਤੋਂ ਮੁਸਲਮਾਨ ਔਰਤਾਂ ਵੀ ਨਹੀਂ ਬਚ ਸਕੀਆਂ, ਹਿੰਦੂ ਔਰਤਾਂ ਦੀ ਬੇਹੁਰਮਤੀ ਤਾਂ ਉਸ ਕਰਨੀ ਹੀ ਕੀ ਸੀ। ਗੁਰੂ ਸਾਹਿਬ ਇਹ ਸਾਰਾ ਕੁਝ ਦੇਖ ਕੇ ਇੱਕ ਹੋਰ ਸ਼ਬਦ ਵਿੱਚ ਅਕਾਲ ਪੁਰਖ ਤੱਕ ਨੂੰ ਵੀ ਗਿਲਾ ਕਰਦੇ ਫਰਮਾਉਂਦੇ ਹਨ ਕਿ ਜੇਕਰ ਇੱਕ ਤਾਕਤਵਰ ਮਨੁੱਖ ਦੂਜੇ ਤਾਕਤਵਰ ਮਨੁੱਖ ਨਾਲ ਟਕਰਾ ਜਾਵੇ ਤਾਂ ਇਸ ਗੱਲ 'ਤੇ ਬਹੁਤ ਰੋਸ ਕਰਨ ਦੀ ਲੋੜ ਨਹੀਂ। ਪਰ ਕੋਈ ਬਘਿਆੜ ਭੇਡਾਂ ਦੇ ਵਾੜੇ 'ਤੇ ਟੁੱਟ ਪਵੇ ਤਾਂ ਇਸ ਦਾ ਜਵਾਬਦੇਹ ਵਾੜੇ ਦਾ ਮਾਲਕ ਹੀ ਠਹਿਰਾਇਆ ਠਹਿਰਾਇਆ ਜਾਂਦਾ ਹੈ। ਇਹ ਸੀਨਾ-ਜ਼ੋਰੀ ਕਿਸੇ ਵੀ ਥਾਂ 'ਤੇ, ਕਿਸੇ ਵੀ ਸਮਾਜ ਵਿੱਚ ਪ੍ਰਵਾਨ ਯੋਗ ਨਹੀਂ। ਸਹਿਯੋਗ ਜੀਵਨ ਦਾ ਅਸਲੀ ਅਮਲੀ ਮਿਸਾਲ ਭਾਈ ਲਾਲੋ ਪੇਸ਼ ਕਰਦੇ ਹਨ ਅਤੇ ਆਪਣੇ ਉੱਚੇ-ਸੁੱਚੇ ਨਿਰਮਲ ਸੁਭਾਅ ਕਾਰਨ ਉਹਨਾਂ ਦਾ ਮਾਨਵੀ ਸਮਾਜ ਵਿੱਚ ਵਿਸ਼ੇਸ਼ ਸਥਾਨ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਭਾਈ ਸਾਹਿਬ ਦਾ ਜ਼ਿਕਰ ਆਉਣ ਖਾਤਰ ਭਾਈ ਲਾਲੋ ਜੀ ਦੀ ਯਾਦ ਨੂੰ ਹਮੇਸ਼ਾ ਸਤਿਕਾਰਿਆ ਜਾਂਦਾ ਰਹੇਗਾ ਅਤੇ ਇਸ ਭਾਵਨਾ 'ਤੇ ਅਮਲ ਕਰਨ 'ਤੇ ਸੰਸਾਰ ਵਿੱਚ ਸੁੱਖ ਸ਼ਾਂਤੀ ਦਾ ਵਾਤਾਵਰਣ ਹੋਰ ਵਿਕਸਿਤ ਹੋ ਸਕੇਗਾ। ਕਮਾਲ ਦੀ ਗੱਲ ਇਹ ਵੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦੋ ਹੀ ਸੁਭਾਗੇ ਵਿਅਕਤੀਆਂ ਦਾ ਜ਼ਿਕਰ ਆਇਆ ਹੈ, ਜੋ ਆਮ ਜੀਵਨ ਜੀਣ ਤੇ ਸੇਵਾ ਦੀ ਲਗਨ 'ਤੇ ਅਮਲ ਕਰਨ ਵਿੱਚ ਪੂਰਨ ਤੌਰ 'ਤੇ ਵਿਸ਼ਵਾਸ ਰੱਖਦੇ ਸਨ। ਇਹਨਾਂ ਦੋਨਾਂ ਵਿੱਚੋਂ ਇੱਕ ਮਾਤਾ ਖੀਵੀ ਜੀ ਸਨ ਅਤੇ ਜੋ ਗੁਰੂ ਅੰਗਦ ਦੇਵ ਜੀ ਦੇ ਮਹਿਲ ਹਨ ਅਤੇ ਗੁਰੂ ਨਾਨਕ ਸਾਹਿਬ ਵੱਲੋਂ ਪ੍ਰਾਰੰਭਿਆ ਲੰਗਰ ਸੰਗਤਾਂ ਵਿੱਚ ਵਰਤਾਉਣ ਲਈ ਸਦਾ ਤਤਪਰ ਰਹਿੰਦੇ ਸਨ। ਇਸ ਲੰਗਰ ਵਿੱਚ ਵਧੀਆ ਪਕਵਾਨ ਅਤੇ ਦੇਸੀ ਘਿਓ ਦੀ ਖੀਰ ਹਰ ਕਿਸੇ ਨੂੰ ਬਿਨਾਂ ਭੇਦਭਾਵ ਦੇ ਛਕਾਈ ਜਾਂਦੀ ਸੀ। ਪਰ ਮਾਤਾ ਖੀਵੀ ਤੇ ਉਹਨਾਂ ਦਾ ਪਰਿਵਾਰ ਗੁਰੂ ਅੰਗਦ ਦੇਵ ਜੀ ਵੱਲੋਂ ਮੂੰਹ ਵੱਟ ਕੇ ਤੇ ਉਸ ਨੂੰ ਕੁਝ ਮੁਨਾਫ਼ਾ ਲੈ ਕੇ ਵੇਚਣ 'ਤੇ ਹੀ ਚੱਲਦਾ ਸੀ। ਮਾਤਾ ਜੀ ਦੇ ਇਸ ਪਰਉਪਕਾਰੀ ਸੇਵਾ ਪ੍ਰਵਾਹ ਨੇ ਅੱਗੇ ਜਾ ਕੇ ਕੌਮ ਨੂੰ ਮਾਣਜਨਕ ਪ੍ਰਸਿੱਧੀ ਬਖਸ਼ੀ।
ਦੂਜੇ ਮਹਾਂਪੁਰਸ਼ ਜਿਨ੍ਹਾਂ ਦੇ ਨਾਂ ਦਾ ਉਲੇਖ ਰੱਬੀ ਬਾਣੀ ਵਿੱਚ ਆਉਣ ਕਾਰਨ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗ ਬਣਿਆ ਹੈ, ਉਹ ਹੈ ਭਾਈ ਲਾਲੋ ਜੀ ਦਾ, ਜਿਨ੍ਹਾਂ ਨਾਲ ਗੁਰੂ ਨਾਨਕ ਦੇਵ ਜੀ ਦਾ ਬੜਾ ਪਿਆਰ ਸੀ ਅਤੇ ਭਾਈ ਲਾਲੋ ਜੀ ਗੁਰੂ ਸਾਹਿਬ ਦੇ ਪਾਏ ਪੂਰਨਿਆਂ 'ਤੇ ਚੱਲਣ ਵਾਲੇ ਨੇਕ ਪੁਰਸ਼ ਗਰਦਾਨੇ ਗਏ। ਗੁਰੂ ਗ੍ਰੰਥ ਸਾਹਿਬ ਵਿੱਚ ਇਹਨਾਂ ਦਾ ਨਾਂ ਸੱਤ ਵਾਰੀ ਆਉਣ 'ਤੇ ਪਤਾ ਚੱਲਦਾ ਹੈ ਕਿ ਇਹ ਗੁਰੂ ਪਾਤਸ਼ਾਹ ਦੇ ਕਿਤਨੇ ਨੇੜੇ ਤੇ ਕਿਤਨੇ ਪਿਆਰੇ ਪੁਰਸ਼ ਸਨ। ਜੇ ਅਸੀਂ ਸਹੀ ਅਰਥਾਂ ਵਿੱਚ ਵੀ ਸਿੱਖ ਇਤਿਹਾਸ ਦੇ ਪਿਆਰੇ ਨੁਕਤਿਆਂ ਦਾ ਸਹੀ ਅਰਥਾਂ ਵਿੱਚ ਅਨੁਸਰਨ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਜੀਵਨ ਆਸ਼ੇ 'ਤੇ ਚੱਲਦਿਆਂ ਹੋਇਆਂ ਇਹਨਾਂ ਦੋਨਾਂ ਸ਼ਖਸੀਅਤਾਂ ਨੂੰ ਵੀ ਆਪਣੇ ਜੀਵਨ ਦਾ ਰੋਲ ਮਾਡਲ ਮੰਨਣਾ ਚਾਹੀਦਾ ਹੈ। ਗੁਰੂ ਨਾਨਕ ਸਾਹਿਬ ਦੇ ਪੰਜ ਸੌ ਪੰਜਾਹਵੇਂ ਸੁਭਾਗੇ ਖੁਸ਼ੀਆਂ ਭਰੇ ਤੇ ਯਾਦਗਾਰੀ ਅਵਸਰ 'ਤੇ ਸਾਨੂੰ ਪੂਰੀ ਸੰਜੀਦਗੀ ਨਾਲ ਗੁਰੂ ਸਾਹਿਬ ਦੀ ਜੀਵਨੀ, ਫਿਲਾਸਫੀ 'ਤੇ ਅਮਲ ਕਰਨਾ ਹੀ ਹੋਵੇਗਾ ਅਤੇ ਭਾਈ ਲਾਲੋ ਜੀ ਦਾ ਜੀਵਨ ਸਾਡੇ ਲਈ ਬੜਾ ਸਹਾਈ ਸਿੱਧ ਹੋ ਸਕਦਾ ਹੈ। ਇਹ ਵੀ ਮਾਨਵਤਾ ਦੇ ਪੂਰਨ ਹਿੱਤ ਵਿੱਚ ਹੋਵੇਗਾ ਕਿ ਅਸੀਂ ਭਟਕੇ ਸੰਸਾਰ ਨੂੰ ਲੀਹਾਂ 'ਤੇ ਲਿਆਉਣ ਲਈ ਗੁਰੂ ਸਾਹਿਬ ਦੇ ਬਚਨਾਂ ਵੱਲ ਧਿਆਨ ਦੇਈਏ। ਉਸ ਹਾਲਤ ਵਿੱਚ ਲੱਗੇਗਾ ਕਿ ਗੁਰੂ ਸਾਹਿਬ ਭਾਈ ਲਾਲੋ ਜੀ ਦੇ ਨਾਲ-ਨਾਲ ਸਾਨੂੰ ਵੀ ਸੰਬੋਧਨ ਕਰ ਰਹੇ ਹਨ, ਆਪਣੀਆਂ ਰਹਿਮਤਾਂ, ਬਖਸ਼ਿਸ਼ਾਂ ਤੇ ਅਸ਼ੀਸ਼ਾਂ ਨਾਲ ਨਿਹਾਲ ਕਰ ਰਹੇ ਹਨ। ਧੰਨ ਨਾਨਕ ਤੇਰੀ ਵੱਡੀ ਕਮਾਈ।